ਮੋਦੀ ਸਰਕਾਰ ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਨਤੀ ਆ।
ਦੇ ਹੱਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕਾਰਪੋਰੇਟ ਘਰਾਣਿਆਂ ਦੀ ਪਿੱਠੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਸ੍ਰੀ ਅਕਾਲ। ਬੋਲੇ ਸੋ ਨਿਹਾਲ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਗੱਡੀਆਂ ਦੇ ਡਰਾਈਵਰਾਂ ਨੂੰ ਬੇਨਤੀ ਆ, ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਡਰਾਈਵਰ ਗੱਡੀਆਂ ਲੈ ਕੇ ਚਾਲੂ ਪਾਉਣ ਲੱਗੇ ਆ। ਸਾਰੇ ਡਰਾਈਵਰ ਆਪਣੇ ਆਪਣੀਆਂ ਗੱਡੀਆਂ 'ਚ ਪਹੁੰਚਣ ਤੇ ਬਾਕੀ ਸਿੰਘ ਉੱਥੇ ਰਹਿਣ ਨਾਲ, ਆਗੂ ਨਾਲ ਰਹਿਣ, ਬਾਕੀ ਸਾਨੂੰ ਕਾਫਲੇ ਦੇ ਨਾਲ ਤੁਰ ਕੇ ਚੱਲੋ।
ਤੁਸੀਂ ਅੱਗੇ ਹੋ ਜਾਓ।
ਉੱਤੋਂ ਸਟੇਜ ਵੱਲੋਂ ਬੇਨਤੀ ਆ, ਜਿੱਥੇ ਆਗੂ ਸਾਹਿਬਾਨ ਨੇ ਉਹਨਾਂ ਦਾ ਸਾਥ ਦਿਓ। ਆਪਣੇ ਆਪਣੇ ਆਗੂ ਸਾਹਿਬਾਨਾਂ ਦੇ ਮਗਰ ਖਲੋਵੋ। ਕੋਈ ਬਾਕੀ ਬੰਦਾ ਗੱਡੀ ਦਾ ਡਰਾਈਵਰ
ਬਾਈ, ਇਹਨੂੰ ਆਪਾਂ ਇਹ ਨਿਆਣੇ ਐ, ਨਿਆਣੇ ਐ, ਇੰਨੀ ਸਮਝ ਹੋਵੇ ਫਿਰ ਉਹਨੂੰ ਕਹਿੰਦੇ ਸਾਡੇ ਬਾਪੂ ਦੀ ਲੜਾਈ
ਤੁਸੀਂ ਮੈਨੂੰ ਪਿੱਛੇ ਹਟੋ। ਓ ਯਾਰ, ਪਿੱਛੇ ਹਟੋ, ਪਿੱਛੇ ਹਟੋ, ਪਿੱਛੇ ਪਿੱਛੇ ਹਟ ਜਾਓ।
ਕੋਈ ਬੰਦਾ ਜਿਹੜਾ ਡਰਾਈਵਰ ਆ ਉਹ ਮਗਰ ਜਾਏਗਾ। ਡਰਾਈਵਰ ਤੋਂ ਬਗੈਰ ਜਿਹੜੇ ਗੱਡੀਆਂ ਦੇ ਬਾਕੀ ਵੀਰ ਉਹ ਨਾਲ ਆਪਣੇ ਆਗੂ ਸਾਹਿਬਾਨਾਂ ਦੇ ਨਾਲ ਰਹਿਣਗੇ।
ਪਿੱਛੇ ਹਟੋ, ਪਿੱਛੇ ਪਿੱਛੇ ਹਟੋ,
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ!
ਖੜ ਜਾਓ।
ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਸਵਾਲਾਂ ਦੇ ਭੱਜਣ ਵਾਲੀ ਮੋਦੀ ਸਰਕਾਰ ਮੁਰਦਾਬਾਦ!
ਖਲੋ ਜਾਓ,
ਕਿਸਾਨਾਂ ਦੇ ਸਵਾਲਾਂ ਦੇ ਭੱਜਣ ਵਾਲੀ ਮੋਦੀ ਸਰਕਾਰ।
ਉਹ ਖਲੋ ਜਾਓ, ਕਾਹਲੀ ਕੀ ਆ?
ਮੋਟਰਸਾਈਕਲ ਤੋਂ ਪਿੱਛੇ ਕਰੋ ਭਾਈ ਗੱਡੀ ਤੋਂ। ਸਪੀਕਰ ਵਾਲੀ ਗੱਡੀ ਦੇ ਕੋਈ ਚੀਜ਼ ਨਾ ਹੋਵੇ। ਕੇਵਲ ਪੈਦਲ ਜਾਣ ਵਾਲਾ ਕਾਫਲਾ ਅੱਗੇ ਚੱਲੂਗਾ। ਕੋਈ ਗੱਡੀ, ਮੋਟਰਸਾਈਕਲ ਉਸ ਗੱਡੀ। ਸਾਰੇ ਵੀਰ ਜਿਹੜੇ ਪੈਦਲ ਚੱਲ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ ਥ੍ਰੀ ਵੀਲਰ ਤੋਂ ਅੱਗੇ ਆਪਣੇ ਪ੍ਰਧਾਨ ਸਾਹਿਬਾਂ ਦੇ ਮਗਰਲੇ ਬੰਨੇ ਕਾਫਲੇ ਦੇ ਰੂਪ ਚ ਆ ਜਾਣ। ਸਾਰੇ ਬੰਦੇ ਡਿਸਪਲਿਨ 'ਚ ਰਹਿਣਗੇ।
ਆਹ ਡਿਸਪਲਿਨ ਦਿਖਾ ਰਹੇ ਆ ਜੀ ਕਿ ਜਿੱਥੇ ਆਗੂ ਕਹਿ ਰਹੇ ਆ ਲੋਕ, ਕਿਸਾਨ, ਮਜ਼ਦੂਰ ਕਿਹੜੇ ਤਰੀਕੇ ਨਾਲ। ਅਗਲੇ ਬੰਨੇ ਪੁਲਿਸ ਫੋਰਸ ਜਾ ਰਹੀ ਆ ਤੇ ਇਧਰਲੇ ਬੰਨੇ ਦੇਖੋ, ਜਿੱਥੇ ਰੋਕਿਆ ਹੋਇਆ ਵਾ ਕਿਸਾਨਾਂ ਨੂੰ ਆਗੂਆਂ ਨੇ, ਉੱਥੇ ਰੁਕੇ ਹੋਏ।
ਮੁਰਦਾਬਾਦ! ਰੋਕ ਰੋਕ ਰੋਕ।
ਮੈਂ ਤੁਹਾਨੂੰ ਤਾਂ
ਆਹ ਦੇਖ ਸਕਦੇ ਕਿ ਡਿਸਪਲਿਨ ਦਾ ਮੁਜ਼ਾਹਰਾ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ। ਜਿਹੜੇ ਮੋਦੀ ਸਾਹਿਬ ਜਾਂ ਮੋਦੀ ਦੇ ਹੋਰ ਕੌਲੀ ਚੱਟ ਕਹਿੰਦੇ ਆ ਕਿ ਕਿਸਾਨ ਅਰਾਜਕਤਾ ਫੈਲਾਉਂਦੇ ਆ, ਆਹ ਦੇਖ ਸਕਦੇ ਆ ਤੁਸੀਂ ਕਿ ਕਿਹੜੇ ਤਰੀਕੇ ਨਾਲ ਜਾਬਤਾਬੰਦ ਤਰੀਕੇ ਨਾਲ ਅੱਗੇ ਵਧ ਰਹੇ ਕਿਸਾਨ ਤੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਆਗੂਆਂ ਦੇ ਕਹਿਣੇ ਦੇ ਅਨੁਸਾਰ ਨਾਅਰੇਬਾਜ਼ੀ ਹੋ ਰਹੀ ਆ। ਆਗੂ ਅੱਗੇ ਚੱਲ ਰਹੇ ਆ, ਅੱਗੇ ਫੋਰਸ ਵੀ ਚੱਲ ਰਹੀ ਆ। ਬਿਲਕੁਲ ਜਾਬਤਾਬੰਦ ਤਰੀਕੇ ਦੇ ਨਾਲ ਵੇਖ ਸਕਦੇ ਤੁਸੀਂ ਕਿ ਸੋ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅੱਤਵਾਦੀ ਕਹਿ ਕੇ, ਅਰਾਜਕਤਾ ਫੈਲਾਉਣ ਵਾਲੇ ਕਹਿ ਕੇ, ਇਹ ਸਾਰੇ ਚੀਜ਼ਾਂ ਫੈਲਾਉਣ ਵਾਲੇ ਕਹਿ ਕੇ ਜੋ ਬਦਨਾਮ ਕੀਤਾ ਜਾਂਦਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਦੇਖ ਸਕਦੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਾਫਲਾ। ਵੇਖੋ ਜੀ, ਇਹ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਕਿ ਕਿਹੜੇ ਤਰੀਕੇ ਦੇ ਨਾਲ ਕਿਹੜੇ ਤਰੀਕੇ ਨਾਲ ਲੋਕਾਂ ਦੀ, ਜਨਤਾ ਦੀ ਤਾਕਤ, ਜੋ ਜਨਤਾ ਦੀ ਤਾਕਤ ਆ, ਉਹਨਾਂ ਨੇ ਕਿਹੜੇ ਤਰੀਕੇ ਨਾਲ ਲੋਕ ਅੱਗੇ ਆ ਜਾਓ। ਬੀਬੀਆਂ ਨੂੰ ਅੱਗੇ ਆ ਲੈਣ ਦਿਓ, ਅੱਗੇ ਬੀਬੀਆਂ
ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ,
ਵੇਖ ਸਕਦੇ ਜੀ ਕਿ ਬੀਬੀਆਂ ਵੀ ਸ਼ਾਮਲ ਹੈ ਅੰਦੋਲਨ ਇਹਨਾਂ ਨਾਲ, ਬੀਬੀਆਂ ਅੰਦੋਲਨ ਦੇ ਵਿੱਚ ਸ਼ਾਮਲ ਨੇ ਕਾਫਲੇ ਦੇ ਵਿੱਚ ਤੇ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਕਾਫਲਾ ਜਿਹੜਾ ਆ ਕਿਸਾਨਾਂ ਦਾ ਜਥਾ, ਉਹ ਅੱਗੇ ਵਧਦਾ।
ਗੋਲੀ ਚਲਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਮੋਦੀ ਸਰਕਾਰ।